Elia Nabi, profeta Elia, atmade in al parco. Colmo con lo spirito. E declarazione nuccarda, e goshna nuccarda, che in una variabile di vita, mirevacianto bina, na tre il paveghi, na mi pavega. Fece una dichiarazione che finché lui non pronuncerà le parole, su quella terra non pioverà. E tutto ciò che era stato detto. E tutto ciò che era stato detto. Il cielo... ਰਾਦੀਸ ਉਹ ਯੋਨੀ ਪੋਟੈਂਤੇ ਮੈਟੇ ਉਨ ਸਿਜੀਲੋ ਸੁੱਲੀ ਸੋ ਪਾਰੋਲੀ ਤਿੰਨ ਸਾਲ ਸਾਢੇ ਤਿੰਨ ਸਾਲ ਲੰਘ ਜਾਂਦੇ ਧਰਤੀ ਉਤੇ ਕੋਈ ਤਰੇਲ ਨਹੀਂ ਕੋਈ ਬਾਰਿਸ਼ ਨਹੀਂ ਪਰ ਤ੍ਰਿਆਨੀ ਕਰਾਨੀ ਐ ਮੈਜਨੋਨ ਆਪਣੋ ਨਾ ਪਿਓਉਸੋ ਸੋਲਾ ਧਰਤੀ ਕਿਉਂਕਿ 엘ਿਆਦੀ ਗੋਛਲਾ ਸਿਰਫ ਉਹ ਗੋਛਾਨੀ ਸੀ ਸਿਰਫ ਜ਼ੁਪਾਨ ਤੋਂ ਬੋਲਿਆ ਸੀ ਉਹ ਆਪਣੇ ਆਤਮਿਕ ਲੈਵਲ ਦੇ ਉਤੇ ਬਣਿਆ ਰਹਿ ਕੇ ਖੁਦਾ ਬੰਦੇ ਵਿੱਚ ਬਣਿਆ ਰਹਿ ਕੇ ਆਪਣੀ ਪੋਜੀਸ਼ਨ ਨੂੰ ਨਾ ਛੱਡਦਾ ਹੋਇਆ ਇੱਕ ਚੀਜ਼ ਨੂੰ ਡਿਕਲੈਅਰ ਕਰਦਾ ਆ ਸਵਰਗ ਉਸ ਚੀਜ਼ ਨੂੰ ਸੁਣ ਕੇ ਉਹਦੇ ਲਈ ਉਸ ਚੀਜ਼ ਤੇ ਮੂਰ ਲਗਾ ਦਿੰਦਾ ਆਮੀਨ ਕੋਕਾ ਇਲੀਆ ਨੇ ਮੈਨੂੰ ਕਿਹਾ ਉਹ ਨਹੀਂ ਸਿਰਫ ਸਧਾਰਨ ਸ਼ਬਦ ਸਨ ਕਿਉਂਕਿ ਉਸਨੇ ਕਿਹਾ ਉਹ ਸਦਾ ਸੱਚੇ ਰਹਿਣਗਾ ਰੂਹਾਨੀ ਅਧਿਕਾਰ ਵਿੱਚ ਜੋ ਉਸਨੂੰ ਦਿੱਤਾ ਗਿਆ ਸੀ ਉਸ ਸਮੇਂ ਜਦੋਂ ਉਸਨੇ ਉਹ ਘੋਸ਼ਣਾ ਕੀਤੀ ਉਸਨੂੰ ਰੂਹਾਨੀ ਮੋਹਰ ਦਿੱਤੀ ਗਈ ਸੀ ਜੋ ਉਸਨੂੰ ਸਵਰਗ ਤੋਂ ਦਿੱਤੀ ਗਈ ਸੀ ਕਿਸੇ ਅਥਾਰਟੀ ਕਿਸੇ ਸਰਕਾਰ ਕਿਸੇ ਰਾਜੇ ਦਾ ਡਰ ਨਾ ਮੰਨਦੇ ਹੋਏ ਪ੍ਰਭੂ ਦੇ ਵਿੱਚ ਬਣਿਆ ਰਹਿ ਕੇ ਆਤਮਿਕ ਲੈਵਲ ਦੇ ਉੱਤੇ ਬਣਿਆ ਰਹਿ ਕੇ ਉਹ ਇੱਕ ਘੋਸ਼ਣਾ ਕਰਦਾ ਹੈ ਨੋ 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 ਤੇ ਮੀਵਾਨੇ ਲੇ ਸੁਨ ਅਥੋਰਟੀ ਨਾ ਨਾ ਸੁਨ ਰੀਗ ਨਾ ਸੁਨ ਅਗਰ ਇਲੀਆ ਸਪਿਰਚੁਅਲੀ ਸੈਟ ਨਾ ਹੋਵੇ ਸੇ ਏਰੀਆ ਨਾਲ ਕੋਸੇ ਇਹਨਾਂ ਨੂੰ ਸਭ ਕਿਹਨੇ ਪੁਰੀ ਸੁਨੇ ਸਪਿਰਿਚੁਅਲ ਹੈ ਖੁਦਾ ਤੋਂ ਜਿਆਦਾ ਡਰ ਉਹਨੂੰ ਰਾਜਿਆਂ ਦਾ ਹੋਵੇ ਇਹ ਐਸੇ ਕਿਤੇ ਮੇਰੇ ਦੀ ਉਹ ਅਵੇ ਸਿਪਾ ਅਵੇ ਤੋਂ ਪਾਉਰ ਦਾ ਦਾਈ ਹੈ ਜੋ ਜੋ ਮਰਜੀ ਡਿਕਲੇਅਰ ਘੋਸ਼ਣਾ ਕਰੇ ਸ਼ਾਇਦ ਉਹ ਪੂਰੀ ਨਹੀਂ ਹੋਵੇਗੀ ਪਰ ਉਹ ਫਰਕ ਕੋਸੇ ਸੀ ਦਿਖਿਆ ਰਾਜਿਓ ਨੇ ਮਕਵਾਲਾ ਨੂੰ ਸੀ ਸਰਵੇ ਮੈਨੀਫੈਸਟਾਤਾ ਲੇਕਿਨ ਇੱਕ ਚੀਜ਼ ਜਿਹੜਾ ਆਤਮਿਕ ਲੈਵਲ ਪੋਜੀਸ਼ਨ ਖੁਦਾਵਨ ਨੇ ਉਹਨੂੰ ਦਿੱਤੀ ਆ ਉਹਦੇ ਉੱਤੇ ਖੜਾ ਆ ਕਿਸੇ ਵੀ ਕੀਮਤ ਤੇ ਕਿਸੇ ਵੀ ਡਰ ਤੇ ਉਹਨੂੰ ਛੱਡਣਾ ਨਹੀਂ ਚਾਹੁੰਦਾ ਇੰਚੇ ਰਿਮਾਨੇਂਦੋ ਪੇਰ ਮੋਨੈਲਾ ਪੋਜੀਜ਼ਿਓਨੇ ਸਪਿਰਿਟੂਆਲੇ ਕੇ ਲੂਇ ਆ। ਅਕਿਦੋ ਤੋ ਸੀ ਆਪਣੇ ਆਤਮਿਕ ਉਸ ਪੋਜੀਸ਼ਨ ਜਗਾ ਉਤੇ ਖੜੇ ਰਹਿਨੇ ਆ। ਕੰਦ ਕੋਈ ਸੇਤੇ ਫਿਰਮੀ ਨੇ ਲੋ ਪੋਸਟ੍ਰੋ। ਹਰ ਹਾਲਾਤ ਵਿੱਚ ਹਰ ਪ੍ਰਸਥਿਤੀ ਵਿੱਚ ਹਰ ਕੀਮਤ ਉਤੇ ਉਹਦੇ ਉਤੇ ਸਟਿਲ ਖੜੇ ਆ। ਇਨ ਕਵਾਲਸੀਆ ਸੇ circostਾਂਜ਼ਾ, ਕੋਈ ਸੇਤੇ ਰਿਮਾਨੇ, ਕੋਈ ਰਿਮਾਨੇਤੇ ਸਾਲਦੀ ਨੇ ਲੋ ਵੋਸਾਪੀਨ ਪੋਜੀਜ਼ਿਓਨੇ। ਖੁਦਾ ਦਾ ਕੰ ਤਾਡੀਆਂ ਪ੍ਰਾਪਤਾ, ਤਾਡੀਆਂ ਗੋਸ਼ਾ ਮਦੇ ਵੱਲ ਲੱਗਾ ਰਹਿੰਦਾ। ਜਿਹੜਾ ਕਹਿੰਦਾ ਕਿ ਮੇਰਾ ਹੱਥ ਛੋਟਾ ਨਹੀਂ ਹੈ ਕਿ ਨਾ ਤੈਨੂੰ ਬਚਾ ਨਾ ਸਕੀ ਮੇਰਾ ਕੰਨ ਭਾਰੀ ਨਹੀਂ ਆ ਕਿ ਤੇਰੀ ਪ੍ਰਾਰਥਨਾ ਨੂੰ ਸੁਣ ਨਾ ਸਕੀ ਕੋਲੀ ਕੇ ਦੀ ਚਕਲਾ ਮੀਆਂ ਮਾਨੋ ਨੇ ਨੇ ਖੋਰ ਤੱਕ ਨੂੰ ਪਸਲਵਾਤੀ ਲਈ ਮੀ ਹੋ ਰਹੀ ਕਿ ਮਿਡਰੇ ਸੈਂਟਰ ਨੂੰ ਤੂੰ ਪਰਗੀਰੇ